ਹਾਂਜੀ, ਕਿੱਥੇ ਚੱਲੇ ਆ ਤਿਆਰ ਸ਼ਿਆਰ ਹੋ ਕੇ?
ਉਹ ਆਪਣਾ ਦੋਸਤ ਨਹੀਂ ਭੰਗੂ, ਉਹ ਯਾਰ ਉਹਨੇ ਆਪਦੇ ਘਰੇ ਪਾਰਟੀ ਰੱਖੀ ਆ।
ਅੱਛਾ, ਮੈਨੂੰ ਦੱਸਿਆ ਹੀ ਨਹੀਂ ਤੁਸੀਂ।
ਉਹ ਇਕੱਲੇ ਮੁੰਡਿਆਂ ਦੀ ਪਾਰਟੀ ਆ, ਸਾਰੇ ਮੁੰਡੇ ਬੁਲਾਏ ਨੇ ਉਹਨੇ।
ਐਵੇਂ ਕਿਵੇਂ ਇਕੱਲੇ ਮੁੰਡਿਆਂ ਦੀ ਪਾਰਟੀ? ਮੈਂ ਇਕੱਲੀ ਕੀ ਘਰੇ ਕਰੂੰਗੀ?
100 ਕੰਮ ਨੇ ਉਰੇ, ਤੂੰ ਰੋਟੀ ਪਾਣੀ ਬਣਾ ਲਈ, ਆਪਣੇ ਦੋਨਾਂ ਵਾਸਤੇ ਪੈਕ ਕਰ ਲਈ।
ਉਹ ਤਾਂ ਮੇਰੇ 2 ਮਿੰਟ ਦਾ ਹੀ ਕੰਮ ਆ।
ਚੱਲ ਤੂੰ ਟੀਵੀ ਸੀਰੀਅਲ ਦੇਖ ਲਈ।
ਉਹ ਨਹੀਂ ਮੈਂ ਦੇਖਣੇ ਦੁਖਣੇ।
ਕਮਾਲ ਹੋ ਗਈ, ਅੱਗੇ ਤਾਂ ਰੋਜ਼ ਦੇਖਦੀ ਆ। ਚੱਲ ਬਾਬਾ ਇੰਡੀਆ ਗੱਲ ਕਰ ਲਈ ਘਰਦਿਆਂ ਨਾਲ,
ਕੱਲ ਤਾਂ ਹਜੇ ਗੱਲ ਕੀਤੀ ਆ।
ਆਪਦੀ ਭੈਣ ਨਾਲ ਗੱਲ ਕਰ ਲੈ ਇੰਡੀਆ।
ਮੈਂ ਨਹੀਂ ਉਹਦੇ ਨਾਲ ਗੱਲ ਕਰਨੀ, ਸੜੀ ਜੀ ਹੈਗੀ।
ਅੱਗੇ ਤਾਂ ਬੜੀਆਂ ਗੱਲਾਂ ਮਾਰਦੀ ਹੁੰਦੀ ਆ ਭੈਣ ਨਾਲ, ਸੜੀ ਜੀ ਹੈਗੀ ਆ।
ਨਹੀਂ ਗੱਲ ਕਰਨੀ ਉਹਦੇ ਨਾਲ।
ਉਹ ਚੱਲ ਬਾਬਾ ਪਰਾਂ ਹਟ, ਮੈਨੂੰ ਜਾਣ ਦੇ।
ਮੈਂ ਨਹੀਂ ਜਾਣ ਦੇਣਾ।
ਯਾਰ ਮੁੰਡੇ ਮੇਰੀ ਵੇਟ ਕਰੀ ਜਾਂਦੇ ਨੇ।
ਮੈਂ ਨਹੀਂ ਜਾਣ ਦੇਣਾ। ਮੈਂ ਇਕੱਲੀ ਘਰੇ ਕੀ ਕਰੂੰਗੀ? ਹਰੇਕ ਥਾਂ ਤੇ ਇਕੱਲਾ ਤੁਰ ਜਾਂਦਾ ਮੈਨੂੰ ਛੱਡ ਕੇ।
ਹਰੇਕ ਥਾਂ ਤੇ ਪਹਿਲਾਂ ਤੈਨੂੰ ਹਰੇਕ ਥਾਂ ਤੇ ਲੈ ਕੇ ਤਾਂ ਜਾਣਾ, ਨਾਲ ਐਤਕੀ ਮੁੰਡੇ ਨੇ ਪਾਰਟੀ ਰੱਖੀ ਉਹਨਾਂ ਨੇ।
ਨਹੀਂ ਜਾਣ ਦੇਣਾ, ਮੈਂ ਘਰੇ ਫੋਨ ਕਰ ਦੂੰਗੀ।
ਕਮਾਲ ਹੋ ਗਈ ਯਾਰ, ਪਰਾਂ ਹਟ ਯਾਰ, ਜਾਣ ਦੇ ਮੈਨੂੰ।
ਮੈਂ ਨਹੀਂ ਜਾਣ ਦੇਣਾ।
ਚੰਗਾ ਬਾਬਾ ਨਹੀਂ ਜਾਂਦਾ, ਤੰਗ ਕਰ ਲਿਆ ਯਾਰ ਇਹਨੇ। ਓ ਰੱਬਾ, ਕਦੇ ਕਿਸੇ ਦਾ ਵਿਆਹ ਨਾ ਹੋਵੇ।
ਹਾਂਜੀ, ਕਿੱਥੇ ਚੱਲੇ ਹੋ ਤਿਆਰ ਸ਼ਿਆਰ ਹੋ ਕੇ?
ਉਹ ਆਪਣਾ ਯਾਰ ਦੋਸਤ ਨਹੀਂ ਭੰਗੂ, ਉਹ ਬਿਮਾਰ ਹੋ ਗਿਆ ਯਾਰ।
ਅੱਛਾ, ਕੀ ਹੋ ਗਿਆ ਉਹਨੂੰ?
ਉਹਨੂੰ ਯਾਰ ਥੋੜੀ ਜਿਹੀ ਪ੍ਰੋਬਲਮ ਜੀ ਆ ਗਈ। ਚੱਲ ਐਂ ਕਰ, ਤੂੰ ਵੀ ਚੇਂਜ ਕਰ, ਆਪਾਂ ਦੋਵੇਂ ਪਤਾ ਲੈ।
ਨਹੀਂ ਨਹੀਂ, ਮੈਂ ਨਹੀਂ ਜਾਣਾ, ਘਰੇ ਕੰਮ ਬਹੁਤ ਆ, ਰੋਟੀ ਪਾਣੀ ਬਣਾਉਣਾ, ਸਵੇਰੇ ਕੰਮ ਤੇ ਵੀ ਜਾਣਾ ਆ।
ਚੱਲ ਉਹ ਤਾਂ ਆਪਾਂ ਫਿਰ ਵੀ ਕਰ ਲਾਂਗੇ, ਚੱਲ ਤੂੰ ਤਿਆਰ ਹੋ।
ਨਹੀਂ ਨਹੀਂ, ਮੈਂ ਟੀਵੀ ਵੀ ਦੇਖਣਾ।
ਯਾਰ ਉਹ ਬਿਮਾਰ ਹੋਇਆ ਪਿਆ ਤੇ ਤੈਨੂੰ ਟੀਵੀ ਦੀ ਲੱਗੀ ਪਈ ਆ।
ਉਹ ਮੈਂ ਇੰਡੀਆ ਗੱਲ ਵੀ ਕਰਨੀ ਆ।
ਉਹ ਘਰੇ ਤਾਂ ਆਪਾਂ ਫਿਰ ਵੀ ਗੱਲ ਕਰ ਲਾਂਗੇ, ਚੱਲ ਤੂੰ ਤਿਆਰ ਹੋ ਛੇਤੀ।
ਨਹੀਂ ਨਹੀਂ, ਮੈਂ ਆਪਣੀ ਭੈਣ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਆ।
ਰੋਜ਼ ਆਪਦੀ ਭੈਣ ਨਾਲ ਗੱਲ, ਉਹ ਸੜੀ ਦੀ ਨਾਲ ਪਤਾ ਨਹੀਂ ਕੀ ਗੱਲਾਂ ਕਰਦੀ ਰਹਿਣੀ ਆ ਤੂੰ।
ਯਾਰ ਕਿਤੇ ਇਕੱਲੇ ਵੀ ਚਲ ਜਾ ਕਰੋ।
ਮੈਂ ਇਕੱਲਾ ਜਾਂਦਾ ਚੰਗਾ ਲੱਗੂਗਾ? ਚੱਲ ਤੂੰ ਚੇਂਜ ਕਰ, ਛੇਤੀ ਕਰ।
ਨਹੀਂ ਨਹੀਂ, ਮੈਂ ਨਹੀਂ ਜਾਣਾ।
ਕਮਾਲ ਹੋ ਗਈ ਯਾਰ ਤੇਰੀ, ਮੈਂ ਤੈਨੂੰ ਕਹੀ ਜਾਂਦਾ ਚੱਲ, ਤੂੰ ਗੱਲ ਨਹੀਂ ਮੰਨਦੀ ਕੋਈ।
ਮੈਂ ਨਹੀਂ ਜਾਣਾ ਜੁਣਾ।